ਲੋਕ ਹਿੱਤ, ਲੋਕਾਂ ਦੀ ਆਵਾਜ਼।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਣ ਕੇ ਦੁਬਾਰਾ ਬੀ ਟੀਮ ਨੂੰ ਅੱਗੇ- ਪੂਰਾ ਰੈਡੀ ਕੀਤਾ ਤੇ ਇਹਨਾਂ ਨੇ ਬਹੁਤ ਵੱਡਾ ਉਤਸ਼ਾਹ ਜਿਹੜਾ ਵਾ ਉਹ ਵਿਖਾਇਆ, ਦਿਨ ਰਾਤ ਲੱਗੇ ਰਹੇ ਆ। ਇਹ ਜਿਹੜਾ ਨਗਰ ਆ, ਇਹ ਮੈਂ ਤੁਹਾਨੂੰ ਦੱਸਣਾ ਚਾਹਣਾ ਕਿ ਮੇਰੇ ਸ਼ੇਖ ਮੇਰਾ ਸ਼ੇਖ ਇੱਥੋਂ ਦੋ ਕਿਲੋਮੀਟਰ ਤੇ ਆ ਤੇ ਖਡੂਰ ਸਾਹਿਬ ਦਾ।
ਸਿਹਤ ਤੇ ਕੋਈ ਅਸਰ ਨਹੀਂ ਆ, ਕਿਉਂਕਿ ਉਹਨਾਂ ਨੂੰ ਤੁਹਾਡੇ ਨਾਲ ਕੋਈ ਦਰਦ ਨਹੀਂ ਆ, ਕਿਉਂਕਿ ਉਹ ਸਰਕਾਰਾਂ ਚੱਲਦੀਆਂ ਨੇ ਦਿੱਲੀ ਤੋਂ। ਇੱਕੋ ਇੱਕ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ, ਜਿਹੜੀ ਕਿ ਹਮੇਸ਼ਾ ਪੰਜਾਬ ਦੇ ਹਿੱਤ ਦੀ ਗੱਲ ਕਰਦੀ ਆ। ਤੁਸੀਂ ਵੇਖ ਹੀ ਲਓ, ਆਪਣੇ ਕਿਸਾਨ ਸੜਕਾਂ ਤੇ ਰੋਲ ਰਹੇ ਨੇ, ਅਧਿਆਪਕ ਰੋਲ ਰਹੇ ਨੇ, ਡਾਕਟਰ ਰੋਲ ਰਹੇ ਨੇ, ਕਿੰਨੇ ਧਰਨੇ ਲੱਗ ਰਹੇ ਨੇ। ਰੋਜ਼ ਹੀ ਅਸੀਂ ਲੰਘਦੇ ਆ ਤੇ ਇਹਨਾਂ ਦੇ ਆਮ ਵਾਲਿਆਂ ਦੇ ਦਫ਼ਤਰ ਦੇ ਬਾਹਰ ਟੀਚਰ ਜਿਹੜੀਆਂ ਬੈਠੀਆਂ ਹੁੰਦੀਆਂ ਧਰਨਾ ਲਾ ਕੇ, ਕਿਉਂਕਿ ਇਹ ਮੰਗਾਂ ਹੀ ਨਹੀਂ ਪੂਰੀਆਂ ਕਰ ਰਹੇ। ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਉਦੋਂ ਪੁਲਿਸ ਦੀਆਂ ਨੌਕਰੀਆਂ ਦਿੱਤੀਆਂ, ਫੌਜ ਦੀਆਂ ਦਿੱਤੀਆਂ, ਅਧਿਆਪਕਾਂ ਦੀਆਂ ਦਿੱਤੀਆਂ, ਤੇ ਹੁਣ ਇਹਨਾਂ ਨੇ ਉਹਨਾਂ ਨੂੰ ਨੌਕਰੀਆਂ ਕੀ ਦੇਣੀਆਂ, ਪੱਕੇ ਹੀ ਨਹੀਂ ਕਰ ਰਹੇ। ਸੋ ਸਾਨੂੰ ਹੁਣ ਸਾਰਿਆਂ ਨੂੰ ਲੋੜ ਆ ਉਸ ਪਾਰਟੀ ਦੀ ਜਿਹੜਾ ਸਾਡਾ ਵਿਕਾਸ ਕਰਾ ਸਕੇ, ਸਾਡੀ ਬਾਂਹ ਫੜ ਸਕੇ। ਇਹਨਾਂ ਸਰਕਾਰਾਂ ਨੇ ਬਹੁਤ ਝੂਠ ਬੋਲਿਆ ਜੇ ਤੁਹਾਡੇ ਨਾਲ। ਕਹਿੰਦੇ ਨਾ ਕਿ ਝਿੱਜਾ ਝੂਠ ਤੇ ਝਿੱਜਾ ਝਿੱਜਾ ਝਾੜੂ, ਇਹ ਦੋਵੇਂ ਇੱਕ ਚੀਜ਼ ਜੇ। ਇਹਨਾਂ ਦੇ ਮਗਰ ਨਾ ਲੱਗਿਓ। ਹੁਣ ਆਪਣੀਆਂ ਬੀਬੀਆਂ ਭੈਣਾਂ ਨੂੰ ਲਾਰਾ ਲਾ ਕੇ ਹਜ਼ਾਰ ਰੁਪਏ ਦਾ ਇਹਨਾਂ ਦੀ ਕੀਮਤੀ ਵੋਟ ਖਰਾਬ ਕੀਤੀ ਜੀ, ਤੁਹਾਨੂੰ ਹਜ਼ਾਰ ਰੁਪਇਆ ਦਵਾਂਗੇ। ਕਿੱਥੇ ਗਿਆ ਹਜ਼ਾਰ ਰੁਪਇਆ? ਇਹਨਾਂ ਨੇ ਕੁਛ ਨਹੀਂ ਜੇ ਦੇਣਾ ਤੇ ਨਾ ਕੁਛ ਕਰਨਾ ਜੇ। ਇਹਨਾਂ ਚੌਵਾਂ ਸਾਲਾਂ 'ਚ ਨਹੀਂ ਕੁਛ ਕੀਤਾ ਤੇ ਆ ਡੇਢ ਸਾਲ 'ਚ ਇਹ ਕੀ ਕਰ ਲੈਣਗੇ? ਇਹਨਾਂ ਨੇ ਝੂਠੇ ਲਾਰੇ ਦੇਣੇ ਜੇ ਜਿਹੜੇ ਸ਼ੁਰੂ ਤੋਂ ਤੁਹਾਨੂੰ ਦਿੰਦੇ ਆ ਰਹੇ ਆ। ਹੁਣ ਆਪਾਂ ਨੂੰ ਲੋੜ ਹੈ ਆਪਣੀ ਖੇਤਰੀ ਪਾਰਟੀ ਦੀ, ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੀ। ਵੇਖੋ ਜੀ, ਜਿੰਨਾ ਸ਼੍ਰੋਮਣੀ ਅਕਾਲੀ ਦਲ ਨੇ ਕਿਹਾ, ਵਾਅਦੇ ਕੀਤੇ, ਉਹ ਤੋਂ ਦੁੱਗਣਾ ਕਰਕੇ ਵਿਖਾਇਆ ਹਮੇਸ਼ਾ ਹੀ। ਕੋਈ ਇੱਕ ਵਾਅਦਾ ਦੱਸ ਦਿਓ ਜਿਹੜਾ ਉਹਨਾਂ ਨੇ ਪੂਰਾ ਨਾ ਕੀਤਾ ਹੋਵੇ। ਹੁਣ ਸਾਰੇ ਜਾਣੇ ਸਿਆਣੇ ਬਣ ਕੇ ਆਪਾਂ ਸ਼੍ਰੋਮਣੀ ਅਕਾਲੀ ਦਲ ਆਪਣੀ ਪਾਰਟੀ ਲੈ ਕੇ ਆਈਏ। ਆਪਾਂ ਨਾਰਾ ਲਾਉਣਾ ਇੱਕ ਬੜੇ ਜ਼ੋਰ ਨਾਲ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਆਵਾਜ਼ ਨਹੀਂ ਆਈ, ਦੋਵੇਂ ਹੱਥ ਖੜੇ ਕਰਕੇ ਪੂਰੇ ਜੋਸ਼ ਨਾਲ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਨ੍ਹਾਂ ਦੇ ਉੱਤੇ ਹਰੇਕ ਪੰਜਾਬੀ ਔਰ ਖਾਸ ਤੌਰ ਤੇ ਮਾਝੇ ਵਾਲਾ ਹਰੇਕ ਵਿਅਕਤੀ ਮਾਣ ਕਰਦਾ ਹੈ, ਪੰਜਾਬ ਦੀ ਬੁਲੰਦ ਆਵਾਜ਼ ਬੀਬਾ ਹਰਸਿਮਰਤ ਕੌਰ ਜੀ ਬਾਦਲ, ਸਰਦਾਰ ਮਨਤਾਰ ਸਿੰਘ ਜੀ ਬਰਾੜ ਸਾਹਿਬ ਔਰ ਸਮੁੱਚੀ ਅਕਾਲੀ ਦਲ ਦੀ ਲੀਡਰਸ਼ਿਪ ਬੀਬਾ ਕੰਚਨਪ੍ਰੀਤ ਕੌਰ ਜੀ। ਆਓ ਸਭ ਤੋਂ ਪਹਿਲਾਂ ਸਾਧ ਸੰਗਤ ਜੀ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ, ਤੁਸੀਂ ਸਾਡੇ ਗਵਾਂਢ 'ਚ ਜੀ ਤੇ ਪਿੰਡ ਸੁਰ ਸਿੰਘ ਤਾਥੋਂ ਬਿਲਕੁਲ ਲਾਗੇ ਸਾਡਾ ਹਲਕਾ ਸ਼ੁਰੂ ਹੋ ਜਾਂਦਾ ਹੈ। ਤੇ ਮੈਂ ਅੱਗੇ ਵੀਰ ਸ਼ਮਿੰਦਰ ਸਿੰਘ ਨਾਲ ਹੈਪੀ ਨਾਲ ਗੱਲ ਕਰ ਰਿਹਾ ਸਾਂ, ਮੈਂ ਕਿਹਾ ਮਿੱਤਰ ਪਿਆਰੇ, ਕਦੇ ਮਹਿਸੂਸ ਹੀ ਨਹੀਂ ਹੋਇਆ ਕਿ ਪੱਧਰੀ ਪਿੰਡ ਜਿਹੜਾ ਵਾ ਉਹ ਦੂਸਰੇ ਹਲਕੇ ਦੇ ਵਿੱਚ ਆ। ਆ ਜਦੋਂ ਤੁਹਾਡੇ ਕੋਲ ਆ ਰਹੇ ਸੀ, ਮੇਰੇ ਨਾਲ ਗੱਡੀ 'ਚ ਬੈਠੇ ਜਿਹੜੇ ਵੀਰ ਭਰਾ ਪੁੱਛਦੇ ਸੀ, ਕਹਿੰਦੇ ਕਹਿੰਦੇ ਗੌਰਵ ਜੀ ਇਹ ਹਲਕਾ ਤਰਨਤਾਰਨ 'ਚ ਪਿੰਡ ਹੈ। ਇਹ ਇਸ ਕਰਕੇ ਸਾਧ ਸੰਗਤ, ਕਿਉਂਕਿ ਜਿਹੜੇ ਪੱਧਰੀ ਦੀ ਜਿਹੜੀ ਸੰਗਤ ਹੈ ਉਹਨਾਂ ਦੇ ਨਾਲ ਜਿਸ ਤਰ੍ਹਾਂ ਆਪਾਂ ਵਿਚਰਦੇ ਆ, ਇੱਕ ਪਰਿਵਾਰ ਦੀ ਤਰ੍ਹਾਂ ਵਿਚਰੀਦਾ, ਤੁਹਾਡੇ ਦੁੱਖ ਸੁੱਖ ਦੇ ਭਾਈਵਾਲ ਹੋਈਦਾ। ਮੇਰਾ ਵੀਰ ਗੁਰਸੇਵਕ ਸਿੰਘ ਸ਼ੇਖ ਬਹੁਤ ਮਿਹਨਤ ਕਰਦੇ ਨੇ ਔਰ ਅੱਜ ਹੈਪੀ ਜੀ ਦੇ ਗ੍ਰਹਿ ਵਿਖੇ ਆਪਾਂ ਇਕੱਤਰ ਹੋਏ ਆ। ਕੋਈ ਵੀ ਪਾਰਟੀ ਕਿਸੇ ਪਿੰਡ ਦੇ ਵਿੱਚ ਕਿਸ ਸਥਿਤੀ ਤੇ ਹੈ, ਉਹ ਪਤਾ ਕਿੱਥੋਂ ਪਤਾ ਚੱਲਦਾ? ਉਹ ਮਾਫ ਕਰਿਓ ਜੇ ਕੋਈ ਇਕੱਠਾ ਤੋਂ ਨਹੀਂ ਪਤਾ ਚੱਲਦਾ, ਉਹ ਕੋਈ ਹੋਰ ਗੱਲ ਤੋਂ ਨਹੀਂ ਪਤਾ ਚੱਲਦਾ। ਵਿਹੜੇ ਦੀ ਸੰਗਤ, ਵਿਹੜੇ ਦੀ ਸੰਗਤ ਜਿਸ ਪਾਰਟੀ ਦੇ ਨਾਲ ਹੋਵੇ, ਸੰਗਤ ਉਹ ਇੱਕ ਪਾਸੜ ਹਵਾ ਕਰ ਦਿੰਦੀ ਹੈ। ਤੇ ਹੈਪੀ ਸਿਆਂ, ਸਰਦਾਰ ਸ਼ਮਿੰਦਰ ਸਿੰਘ ਜੀ, ਬੜੀ ਮਨ ਨੂੰ ਤਸੱਲੀ ਹੈ ਕਿ ਇਸ ਪਿੰਡ ਦੀ ਸੰਗਤ ਸਾਰਾ ਵੇੜਾ ਵਿਤਰਾ ਸਾਡੇ ਅਕਾਲੀ ਦਲ ਦੇ ਨਾਲ ਹੈ। ਤੁਹਾਨੂੰ ਬਹੁਤ ਬਹੁਤ ਵਧਾਈ ਹੋਵੇ ਜੀ ਇਸ ਗੱਲ ਦੀ। ਇਹ ਉਹ ਸੰਗਤ ਹੈ ਜਿਨ੍ਹਾਂ ਨੇ ਹਮੇਸ਼ਾ ਅਕਾਲੀ ਦਲ ਦਾ ਮਾਣ ਵਧਾਇਆ ਹੈ ਔਰ ਅੱਜ ਬੀਬਾ ਜੀ ਇਹ ਬੜੇ ਹੀ ਔਖੇ ਹਾਲਾਤਾਂ ਚੋਂ ਨਿਕਲ ਰਹੇ ਨੇ। ਸਾਡੀਆਂ ਸਤਿਕਾਰਯੋਗ ਭੈਣਾਂ ਮਾਤਾਵਾਂ ਬੈਠੀਆਂ ਨੇ, ਅੱਧਿਆਂ ਨਾਲੋਂ ਵੱਧ ਨੱਬੇ ਪਰਸੈਂਟ ਇੱਥੇ ਜਿਹੜੇ ਕਣਕ ਦੇ ਕਾਰਡ ਆ ਉਹ ਕਟਾਏ ਗਏ ਆ।
ਆ ਜਦੋਂ ਦੀ ਸਰਕਾਰ ਆਈ, ਜਦੋਂ ਦੀ ਕਾਂਗਰਸ ਸਰਕਾਰ ਆਈ, ਜਿਹੜੀ ਬੁਢਾਪਾ ਪੈਨਸ਼ਨ ਬਾਦਲ ਸਾਹਿਬ ਨੇ ਲਗਾਈ ਸੀਗੀ, ਇਹਨਾਂ ਨੇ ਐਵੇਂ ਛਾਂਟ ਛੂਟ ਕੇ ਸੱਤਰ ਪਰਸੈਂਟ ਜਿਹੜੀ ਬੁਢਾਪਾ ਪੈਨਸ਼ਨ ਹੈ ਉਹ ਜਿਹੜੀ ਹੈ ਖਤਮ ਕਰਤੀ। ਤੇ ਬੀਬੀਓ, ਇਹ ਬਾਪੂ ਬਾਦਲ ਸੀਗਾ, ਇਹ ਸਰਦਾਰ ਸੁਖਬੀਰ ਸਿੰਘ ਬਾਦਲ ਸੀਗਾ, ਜਦੋਂ ਤੁਹਾਡੇ ਬੱਚਿਆਂ ਦੇ ਵਿਆਹ ਹੁੰਦੇ ਸੀ ਤੇ ਜੇ ਸ਼ਗਨ ਸਕੀਮ ਆਉਂਦੀ ਸੀ, ਇਹ ਬਾਪੂ ਬਾਦਲ ਹੀ ਸੀਗਾ ਜਿਹੜਾ ਉੱਥੇ ਸ਼ਗਨ ਸਕੀਮ ਦੇ ਤਹਿਤ ਇੱਕ ਤੁਹਾਨੂੰ ਇੱਕ ਆਸਰਾ ਬਖਸ਼ਦੇ ਸੀ। ਤੇ ਆ ਬੈਠੀਆਂ ਮੇਰੀਆਂ ਮਾਈਆਂ, ਹੁਣ ਸੱਚੋ ਸੱਚ ਦੱਸੋ ਜੀ। ਲੈ ਵੀ ਬੀਬੀ, ਸੱਚੋ ਸੱਚ ਦੱਸਿਆ ਜੀ, ਜਦੋਂ ਦੀ ਇਹ ਸਰਕਾਰ ਆਈ, ਉਹ ਬੀਬੀ ਭੈਣ, ਜਦੋਂ ਦੀ ਇਹ ਸਰਕਾਰ ਆਈ ਆ, ਕੀ ਤੁਹਾਨੂੰ ਸ਼ਗਨ ਸਕੀਮ ਤੁਹਾਡੀ ਬੱਚਿਆਂ ਦੇ ਵਿਆਹ ਲਈ ਮਿਲੀ ਆ ਕਿ ਨਹੀਂ ਮਿਲੀ? ਨਹੀਂ ਮਿਲੀ। ਮਿਲੀ ਕਿ ਨਹੀਂ ਮਿਲੀ ਬੀਬਾ, ਤੂੰ ਦੱਸ। ਇਹ ਹਾਲਾਤ, ਇਹ ਮਾੜੇ ਹਾਲਾਤ ਇਹ ਸਰਕਾਰ ਨੇ ਇਸ ਕਰਕੇ ਕਰ ਦਿੱਤੇ, ਕੋਈ ਵਾਲੀ ਵਾਰਸ ਨਹੀਂ। ਬੇਨਤੀ ਹੈ, ਤਕੜੇ ਹੋ ਕੇ ਤਕੜੀ ਨੂੰ ਵੋਟ ਪਾਓ, ਤਕੜੇ ਹੋ ਕੇ ਬੀਬੀ ਸੁਖਵਿੰਦਰ ਕੌਰ ਜੀ ਰੰਧਾਵਾ ਨੂੰ ਵੋਟ ਪਾਓ। ਕੇਵਲ ਤੁਹਾਡੇ ਪਰਿਵਾਰਕ ਮੈਂਬਰ ਬਣ ਕੇ ਤੁਹਾਡੇ ਦੁੱਖ ਸੁੱਖ ਦੇ ਭਾਈਵਾਲ ਨਹੀਂ ਹੋਣਗੇ। ਦੁਬਾਰਾ ਤੋਂ ਜਿਹੜੀ ਸ਼ਗਨ ਸਕੀਮ ਹੈ ਉਹ ਤੇ ਲਾਗੂ ਹੀ ਹੋਊਗੀ ਔਰ ਪਿਛਲੀ ਵਾਰ ਨਾਲੋਂ ਵੱਧ ਜਿਹੜੀ ਰਕਮ ਹੈ ਸ਼ਗਨ ਸਕੀਮ ਦੀ ਦਸ ਹਜ਼ਾਰ ਰੁਪਏ ਜਿਹੜਾ ਹੋਰ ਵਾਧਾ ਉਹਦੇ ਵਿੱਚ ਕੀਤਾ ਜਾਊਗਾ ਜੀ। ਸੋ ਬੇਨਤੀ ਹੈ ਕਿ ਤਕੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਈਏ। ਦਿਲ ਦੀਆਂ ਗਹਿਰਾਈਆਂ ਚ ਇੱਕ ਵਾਰੀ ਫੇਰ ਵੀਰ ਹੈਪੀ ਜੀ ਦਾ ਸ਼ੁਕਰੀਆ ਅਦਾ ਕਰਦਾ।
ਸਰਦਾਰ ਬਿਕਰਮ ਸਿੰਘ ਮਜੀਠੀਆ, ਸਰਦਾਰ ਮਨਤਾਰ ਸਿੰਘ ਜੀ ਬਰਾੜ, ਭੈਣ ਹਰਸਿਮਰਤ ਕੌਰ ਜੀ ਬਾਦਲ ਸਾਹਿਬ, ਭੈਣ ਹਰਸਿਮਰਤ ਕੌਰ ਜੀ ਬਾਦਲ ਸਾਹਿਬ, ਬੋਲੇ ਸੋ ਨਿਹਾਲ।
ਗੌਰਵ ਜੀ, ਸ਼ੇਖ ਜੀ ਔਰ ਹੈਪੀ ਜੀ, ਜਿਨ੍ਹਾਂ ਦੇ ਗ੍ਰਹਿ ਵਿਖੇ ਆਪਾਂ ਸਾਰੇ ਇਕੱਤਰ ਹੋਏ ਆ। ਮੈਂ ਸਿਰਫ ਇੱਕ ਸੈਕਿੰਡ ਦੀ ਗੱਲ ਕਰਨੀ ਆ, ਉਹ ਕੁਦਰਤੀ ਮੇਰੇ ਯਾਦ ਆ ਗਈ ਕਿ ਕਈਆਂ ਦੇ ਮਨ 'ਚ ਵਹਿਮ ਹੋ ਜਾਂਦਾ ਹੈ ਕਿ ਯਾਰ ਹਜੇ ਸਰਕਾਰ ਦਾ ਇੱਕ ਸਾਲ ਤੇ ਦੋ ਮਹੀਨੇ ਪਏ ਆ ਔਰ ਅਸੀਂ ਕੰਮ ਲਵਾਂਗੇ ਡਿਵੈਲਪਮੈਂਟ ਦੇ, ਸਰਪੰਚਾਂ ਨੂੰ ਹੋ ਜਾਂਦਾ ਹੈ ਕਿ ਪੈਸੇ ਆਉਣਗੇ ਸਾਡੇ ਕੋਲੇ ਡਿਵੈਲਪਮੈਂਟ ਵਾਸਤੇ, ਪਿੰਡਾਂ ਦੀ ਵਾਸਤੇ। ਭਰਾਵੋ, ਮੈਂ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਸਤਾਰਾਂ ਤੱਕ ਪੰਚਾਇਤ ਮੰਤਰੀ ਰਿਹਾ। ਮੈਨੂੰ ਇੱਕ ਇੱਕ ਪੰਚਾਇਤ ਦਾ ਰਿਕਾਰਡ, ਇਹਨਾਂ ਦੇ ਮਹਿਕਮੇ ਦਾ ਸਾਰਾ ਕੁਝ ਪਤਾ ਹੈ। ਇਹਨਾਂ ਕੋਲੇ ਧੇਲਾ ਵੀ ਹੈ ਨਹੀਂਗਾ।
ਹੁਣ ਇਹਨਾਂ ਨੇ ਪੱਚੀ ਤਰੀਕ ਤੱਕ ਇਕੱਠਾ ਕਰਨਾ ਹੁੰਦਾ ਜਿਹੜਾ ਟੈਕਸ ਆ, ਹਰ ਮਹੀਨੇ ਮਹੀਨੇ ਤਨਖਾਹ ਦੇਣ ਵਾਸਤੇ। ਜਿਹੜੇ ਈਟੀਓ ਹੈ, ਉਹ ਸ਼ਹਿਰਾਂ ਦੇ ਵਿੱਚ ਗੇੜਾ ਮਾਰਨ ਲੱਗ ਗਏ ਕਿ ਜੀ ਸਾਡੇ ਕੋਲੇ ਤਨਖਾਹ ਦੇਣ ਵਾਸਤੇ ਅੱਗੇ ਪੈਸੇ ਹੈ ਨਹੀਂਗੇ ਤੇ ਕਿਰਪਾ ਕਰਕੇ ਸਾਨੂੰ ਤੁਸੀਂ ਵੀਹ ਤਰੀਕ ਤੱਕ ਜਿਹੜਾ ਹੈਗਾ ਸਾਡਾ ਪੂਰਾ ਕਰੋ। ਇੱਥੋਂ ਤੱਕ ਇਹਨਾਂ ਨੇ ਗੇੜੇ ਲਾਏ ਆ। ਤਨਖਾਹਾਂ ਦੇਣ ਜੋਗਾ ਵੀ ਹੈ ਨਹੀਂ ਆ, ਡਿਵੈਲਪਮੈਂਟ ਰਾਈਟ ਦਾ ਗੱਲ ਦੂਰ ਸੀ। ਇਹ ਗੱਲ ਦਾ ਤੁਸੀਂ ਜ਼ਰੂਰ ਖਿਆਲ ਰੱਖਿਆ, ਤੁਹਾਡੇ ਕੋਲ ਆਖਣਗੇ ਤੁਹਾਡੀ ਆਹ ਚੀਜ਼ ਵੀ ਕਰ ਦਿਆਂਗੇ, ਤੁਹਾਡੀ ਉਹ ਵੀ ਕਰ ਦਿਆਂਗੇ, ਇਹਨਾਂ ਕੋਲੇ ਧੇਲਾ ਵੀ ਹੈ ਨਹੀਂ ਦੇਣ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਮੂਹ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਪ੍ਰਿੰਸੀਪਲ ਰੰਧਾਵਾ ਜੀ ਦੀ ਬੇਟੀ ਕੰਚਨਪ੍ਰੀਤ ਜੀ, ਇਸ ਪਿੰਡ ਦੀ ਸਮੂਹ ਲੀਡਰਸ਼ਿਪ ਤੇ ਬਹੁਤ ਹੀ ਅਜ਼ੀਜ਼ ਇੱਥੇ ਆਏ ਵੀਰੋ ਤੇ ਭੈਣੋ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਮਾਝੇ ਦੀ ਧੀ ਨੂੰ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਕੇ ਬਹੁਤ ਖੁਸ਼ੀ ਹੋ ਰਹੀ ਹੈ। ਜੇ ਇੱਥੇ ਦੇ ਵੀਰਾਂ ਦੇ ਦਰਸ਼ਨ ਮੈਨੂੰ ਨਸੀਬ ਕਰਾ ਦਿਓ ਤਾਂ ਤੁਹਾਡਾ ਹੋਰ ਧੰਨਵਾਦ ਹੋਊਗਾ ਮੀਡੀਆ ਵਾਲਿਆਂ ਦਾ। ਪਹਿਲੀ ਵਾਰੀ ਪਿੰਡ 'ਚ ਆ ਕੇ ਆਪਣਿਆਂ ਦਾ ਦਰਸ਼ਨ ਕਰਨ ਦਾ ਮੌਕਾ ਮਿਲਿਆ, ਬਜ਼ੁਰਗਾਂ ਦਾ, ਜਿਨ੍ਹਾਂ ਦੇ ਕਰਕੇ ਆ ਪਾਰਟੀ ਦਾ ਝੰਡਾ ਬੁਲੰਦ ਹੈਗਾ। ਸੋ ਸਾਡੇ ਸਾਰਿਆਂ ਦੇ ਦਰਸ਼ਨ ਕਰਕੇ ਬਹੁਤ ਖੁਸ਼ੀ ਹੋ ਰਹੀ ਹੈ। ਤਾਂ ਮੈਂ ਹੈਪੀ ਜੀ ਦਾ ਖਾਸ ਤੌਰ ਤੇ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਆਪਣੇ ਘਰ ਵਿਖੇ ਪ੍ਰੋਗਰਾਮ ਰੱਖ ਕੇ। ਸਕੂਲ ਹੁਣ ਤੁਹਾਡੇ ਕੋਲ ਇੱਥੇ ਪੰਜਵੀਂ ਦਾ ਸਕੂਲ ਹੈਗਾ ਮੇਰਾ ਖਿਆਲ, ਉਹ ਸਕੂਲ ਵੀ ਅਕਾਲੀ ਦਲ ਨੇ ਬਣਾ ਕੇ ਦਿੱਤਾ। ਹੁਣ ਬੱਚੀ ਨੂੰ ਜਦ ਬਾਹਰ ਭੇਜਣਾ ਪੈਂਦਾ ਹੈ ਪੜ੍ਹਾਈ ਵਾਸਤੇ, ਬੀਬੀਆਂ ਨੂੰ ਪੁੱਛੋ ਕਿੰਨਾ ਔਖਾ ਹੈ। ਔਖਾ ਹੈ ਕਿ ਨਹੀਂ ਹੈ? ਕਿ ਇਹਨਾਂ ਨੌ ਸਾਲਾਂ 'ਚ ਜੇ ਅਸੀਂ ਬਣਾ ਕੇ ਪੰਜਵੀਂ ਦਾ, ਇਹ ਅੱਠਵੀਂ ਦਸਵੀਂ ਦਾ ਨਹੀਂ ਕਰ ਸਕਦੇ ਸੀ? ਬਾਦਲ ਸਾਹਿਬ ਨੇ ਸਾਈਕਲਾਂ ਦਿੱਤੀਆਂ ਬੱਚਿਆਂ ਨੂੰ, ਜੇ ਨਹੀਂ ਹੈ ਤਾਂ ਜਾ ਕੇ ਤੁਸੀਂ ਲਾਗੇ ਦੇ ਪਿੰਡ ਦੇ ਸਕੂਲ 'ਚ ਤੁਸੀਂ ਪੜ੍ਹਾਈ ਕਰ ਲਓ। ਵਜ਼ੀਫੇ ਦਿੱਤੇ ਬੱਚਿਆਂ ਨੂੰ। ਜਦ ਬਈ ਉਮਰ ਥੋੜੀ ਵੱਧ ਜਾਂਦੀ ਹੈ, ਵਿਆਹਣ ਵਾਲੀ ਉਮਰ ਹੋ ਜਾਂਦੀ, ਗਰੀਬਾਂ ਨੇ ਆ ਕੇ ਬਾਦਲ ਸਾਹਿਬ ਨੂੰ ਕਿਹਾ, ਬਾਦਲ ਸਾਹਿਬ ਪੈਸਿਆਂ ਦੀ ਘਾਟ ਹੈ, ਮਦਦ ਕਰ ਦਿਓ। ਸ਼ਗਨ ਦੀ ਸਕੀਮ ਚਲਾਤੀ ਬਾਦਲ ਸਾਹਿਬ ਨੇ। ਕਿਸੇ ਗਰੀਬ ਦਾ ਬੱਚਾ ਭੁੱਖੇ ਪੇਟ ਨਾ ਸੋਏ, ਆਟੇ ਦਾਲ ਦੇ ਕਾਰਡ ਕਿਹਨੇ ਦਿੱਤੇ? ਜਦ ਦੇਸ਼ 'ਚ ਕੋਈ ਸਰਕਾਰ ਨਹੀਂ ਦਿੰਦੀ ਸੀ, ਬਾਦਲ ਸਾਹਿਬ ਨੇ ਤੀਹ ਕਿਲੋ ਕਣਕ ਦੇ ਨਾਲ, ਆਟੇ ਦੇ ਨਾਲ ਦਾਲ ਦੇਣ ਵਾਲੀ ਸਕੀਮ ਦਿੱਤੀ। ਲੱਖਾਂ ਪਰਿਵਾਰਾਂ ਦਾ ਢਿੱਡ ਭਰਿਆ ਤੁਹਾਡੀ ਆਪਣੀ ਖੇਤਰੀ ਪਾਰਟੀ ਬਾਦਲ ਸਰਕਾਰ ਨੇ ਭਰਿਆ। ਤੇ ਕਾਂਗਰਸੀਆਂ ਨੇ ਕੀ ਕੀਤਾ? ਆ ਕੇ ਪਹਿਲੇ ਤੁਹਾਡੇ ਕਾਰਡ ਕੱਟੇ, ਉਹ ਤੀਹ ਕਿਲੋ ਕਣਕ ਨੂੰ ਪੰਦਰਾਂ ਕਿਲੋ ਕਰਕੇ। ਇਹਨਾਂ ਦਾ ਮੰਤਰੀ ਜਿਹੜਾ ਕਾਂਗਰਸ ਦੀ ਆਸ਼ੂ ਸੀਗਾ, ਟਰੱਕ ਭਰ ਭਰ ਕੇ ਗਰੀਬ ਦਾ ਰਾਸ਼ਨ ਵੇਚ ਕੇ ਇੰਨੇ ਮੋਟੇ ਪੈਸੇ ਕਮਾਏ ਕਿ ਜੇਲ੍ਹ ਕੱਟ ਕੇ ਆਇਆ। ਤੇ ਫਿਰ ਇਹ ਝਾੜੂ ਦੀ ਸਰਕਾਰ ਆਈ ਤੇ ਇਹਨੇ ਤੇ ਇਹੋ ਜਿਹਾ ਝਾੜੂ ਮਾਰਿਆ, ਕਿੰਨੇ ਕਾਰਡ ਕੱਟ ਕੇ ਸਾਰੇ ਗਰੀਬਾਂ ਦੇ ਕਾਰਡ ਤੱਕ ਕੱਟਤੇ ਤੇ ਕਿੰਨਾ ਰਹਿ ਗਈ ਕਣਕ? ਪੰਜ ਕਿਲੋ। ਇਹ ਬਦਲਾਵ ਲਈ ਵੋਟਾਂ ਪਾਈਆਂ ਸੀਗੀਆਂ ਆਪਾਂ ਕਿ ਤੀਹ ਕਿਲੋ ਤੋਂ ਪੰਜ ਕਿਲੋ ਚ ਰਹਿ ਜਾਏ, ਕਾਰਡ ਕੱਟੇ ਜਾਣ, ਸ਼ਗਨ ਦੇ ਚੈੱਕ ਬੰਦ ਹੋ ਜਾਣ, ਵਜ਼ੀਫੇ ਬੰਦ ਹੋ ਜਾਣ, ਸਾਈਕਲਾਂ ਬੰਦ ਹੋ ਜਾਣ, ਮੋਟਰ ਦੇ ਕਨੈਕਸ਼ਨ ਬੰਦ ਹੋ ਜਾਣ, ਸਾਰਾ ਕੁਝ ਵਿਕਾਸ ਦਾ ਇੱਕ ਕੰਮ ਠੱਪ ਹੋ ਜਾਏ, ਇਹਦੇ ਵਾਸਤੇ ਆਪਾਂ ਵੋਟਾਂ ਪਾਈਆਂ ਸੀ।
ਰੰਗਲਾ ਪੰਜਾਬ ਕੈਂਪ ਬਣਾਉਣ ਦੀ ਗੱਲ ਕਰਦੇ ਨੇ, ਕਿੰਨਾ ਰੰਗਲਾ ਹੋ ਗਿਆ ਪੰਜਾਬ। ਕਹਿੰਦੇ ਕੱਚੇ ਸਾਰੇ ਪੱਕੇ ਹੋ ਜਾਣਗੇ। ਆਹ ਧਰਨੇ ਦੇਖੋ ਤਰਨ ਤਾਰਨ 'ਚ ਹਰ ਵਰਗ ਧਰਨੇ ਲਾ ਰਿਹਾ ਹੈ। ਇਹ ਮੁਲਾਜ਼ਮ ਖੜੇ ਨੇ, ਇਹਨਾਂ ਨੂੰ ਪੁੱਛੋ ਤੁਹਾਡਾ ਡੀਏ ਭਰਾਵਾ ਦੱਸ ਕਿੰਨੇ ਚਿਰ ਦਾ ਡੀਏ ਤੁਹਾਡਾ ਬਕਾਇਆ ਖੜਿਆ ਜੇ? ਮੈਨੂੰ ਲੱਗਦਾ ਪਤਾ ਨਹੀਂ ਕਿੰਨੇ ਸਾਲਾਂ, ਦੱਸੋ ਆਪਣੇ ਹੀ ਦੱਸਦੇ ਨੇ, ਇਹ ਤਾਂ ਵਿਚਾਰੇ ਡਰਦੇ ਦੱਸਣਗੇ ਨਹੀਂ, ਇਹਦੀ ਸਿਕਿਉਰਿਟੀ ਦੱਸਦੇ। ਮੈਨੂੰ ਲੱਗਦਾ ਇਹਨਾਂ ਕਿੰਨੇ ਕਿੰਨੇ ਸਾਲ ਦਾ ਇਹਨਾਂ ਦਾ ਬਕਾਇਆ ਡੀਏ ਤੱਕ ਨਹੀਂ ਦਿੱਤਾ, ਤਨਖਾਹਾਂ ਹੀ ਮਸਾਂ ਮਸਾਂ ਦਿੰਦੇ ਨੇ। ਕਹਿੰਦੇ ਬਾਹਰੋਂ ਬੱਚੇ ਆ ਕੇ ਇੱਥੇ ਪੜ੍ਹਨਗੇ, ਦੱਸੋ ਫਿਰ ਬਾਹਰੋਂ ਕਿਹੜਾ ਬੱਚਾ ਆਇਆ ਹੈ, ਕਿਹੜਾ ਪਰਿਵਾਰ ਹੈ ਜਿਹਦਾ ਬੱਚਾ ਬਾਹਰ ਪੜ੍ਹਿਆ ਲਿਖਿਆ ਬਾਹਰ ਨਹੀਂ ਭੱਜਣ ਨੂੰ ਬੈਠਿਆ ਹੋਇਆ, ਕਿਉਂਕਿ ਇੱਥੇ ਕੋਈ ਭਵਿੱਖ ਹੀ ਨਹੀਂ ਦਿਖਦਾ। ਕਿਸੇ ਦੀ ਪੱਗ ਨਹੀਂ ਲੱਥੂਗੀ, ਚੁੰਨੀ ਨਹੀਂ ਲੱਥੂਗੀ, ਸਾਰੇ ਪੱਕੇ ਆਪ ਮਾਰ ਮਾਰ ਕੇ ਕਚੂੰਬੜ ਸਾਰੇ, ਜੇ ਕੋਈ ਹੱਕ ਮੰਗਦਾ ਸਾਰੇ ਮੰਗੀ ਜਾਂਦੇ ਨੇ। ਚੰਗੇ ਦਿਨ ਤਾਂ ਆਪਣੇ ਦੇਖਣ ਵਾਸਤੇ ਉਹਦੀ ਗੱਡੀ 'ਚ ਚੜਿਆ ਫਿਰਿਆ, ਉਹ ਵੀ ਲਮਕਦਾ ਫਿਰਦਾ। ਅਸੀਂ ਤਾਂ ਗੱਡੀ 'ਚ ਫੇਰ ਵੀ ਨਾਲ ਬਿਠਾਉਂਦੇ ਸੀ ਸੁਖਬੀਰ ਜੀ, ਹੁਣ ਤਾਂ ਟੰਗਿਆ ਫਿਰਦਾ ਗੱਡੀ 'ਚ। ਤੇ ਗੱਦਾਰਾਂ ਦੇ ਨਾਲ ਹੋਣਾ ਹੀ ਇਸ ਤਰ੍ਹਾਂ ਚਾਹੀਦਾ ਹੈਗਾ। ਸੋ ਮੈਂ ਤਾਂ ਕਹਿੰਦੀ ਹਾਂ ਕਿ ਇਹ ਜਿਹੜੀ ਗਿਆਰਾਂ ਤਰੀਕ ਨੂੰ ਤੁਹਾਡਾ ਫੈਸਲਾ ਹੈ, ਸੱਚ ਤੇ ਝੂਠ ਦੇ ਵਿੱਚ ਜਿਹੜੇ ਬਾਦਲ ਸਾਹਿਬ ਨੇ ਤੁਹਾਡੇ ਵਿਰਾਸਤੇ ਖਾਲਸੇ ਬਣਾਏ, ਜਿਹੜੇ ਧਰਮ ਨੂੰ ਜ਼ਿੰਦਾ ਰੱਖਣ ਵਾਸਤੇ ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ, ਚੱਪੜ ਚਿੜੀ ਹੋਏ, ਭਗਵਾਨ ਰਵਿਦਾਸ ਜੀ ਦਾ ਸਥਾਨ ਹੋਏ, ਭਗਵਾਨ ਵਾਲਮੀਕੀ ਜੀ ਦਾ ਸਥਾਨ ਹੋਏ, ਆਹ ਤੁਸੀਂ ਦੇਖੋ ਵਿਰਾਸਤੇ ਮਾਰਗ ਕਿਹੋ ਜਿਹਾ ਬਣਾਇਆ, ਜਿਨ੍ਹਾਂ ਨੇ ਬੱਚਿਆਂ ਨੂੰ ਧਰਮ ਦੇ ਨਾਲ ਜੋੜਨ ਵਾਸਤੇ ਇਹ ਸਾਰਾ ਕੁਝ ਕੀਤਾ, ਉਹਨਾਂ ਨੂੰ ਤਾਂ ਅਕਾਲ ਤਖਤ ਸਾਹਿਬ ਨੂੰ ਢੇਰ ਢੇਰੀ ਕਰਨ ਵਾਲਿਆਂ ਨੇ ਨਾਲ ਇਹਨਾਂ ਦੇ ਨਾਲ ਕੁਰਾਨ ਸ਼ਰੀਫ ਦੀ ਬੇਅਦਬੀ ਕਰਨ ਵਾਲਿਆਂ ਨੇ ਮਿੰਟ 'ਚ ਇਲਜ਼ਾਮ ਲਾਤੇ ਜੀ ਬੇਅਦਬੀ ਕੀਤੀਆਂ ਨੇ। ਜੇ ਬੇਅਦਬੀਆਂ ਕੀਤੀਆਂ ਨੇ ਤਾਂ ਫਿਰ ਨੌ ਸਾਲ 'ਚ ਜਾ ਕੇ ਫੜ ਕੇ ਬੰਦ ਕਿਉਂ ਨਹੀਂ ਕੀਤਾ ਕਿਸੇ ਨੂੰ? ਅੱਜ ਤਾਈਂ ਕਿਉਂ ਨਹੀਂ ਹੱਲ ਕੀਤਾ? ਝੂਠ ਮਾਰ ਕੇ ਤੁਹਾਨੂੰ ਲਾਰੇ ਲਾ ਕੇ ਸਰਕਾਰ ਨਾਲ ਹੁਣ ਕਹਿੰਦੇ ਨਸ਼ੇ। ਅੱਜ ਮੈਂ ਪੁੱਛਦੀ ਹਾਂ, ਮੇਰੇ ਭਰਾ ਨੂੰ ਤਾਂ ਇਹਨਾਂ ਨੇ ਬੰਦ ਕੀਤੇ ਚਾਰ ਮਹੀਨੇ ਹੋ ਗਏ, ਕਹਿੰਦੇ ਨਸ਼ਾ ਪੰਜਾਬ 'ਚ ਵਿਕਾ। ਹਾਂ, ਥੋੜਾ ਉੱਥੇ ਪਿੱਛੇ ਤਾਈਂ ਉਹਨਾਂ ਨੂੰ ਵੀ ਸੁਣਾ ਦੇਣਾ, ਇਹ ਸਾਰੇ ਜਾਣਦੇ ਨੇ ਤਕੜੀ ਵਾਲੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਣਾ ਕੇਵਲ ਬੀਬੀ ਬਾਦਲ ਜੀ ਨੇ, ਸਤਿਕਾਰਯੋਗ ਭੈਣੋ, ਜਿਹੜੀ ਤੁਹਾਡੀ ਸਾਰ ਲੈਣ ਆਏ।
ਦੇਖ ਹੀ ਰਹੇ ਹੋ ਰਿਸਪੌਂਸ ਕਿੰਨਾ ਹੈਗਾ, ਜਿਹੜਾ ਮਾਂ ਪਾਰਟੀ ਨੂੰ ਛੱਡ ਕੇ ਮਾਂ ਪਾਰਟੀ ਦੇ ਪਿੱਠ 'ਤੇ ਛੁਰਾ ਖੋਪ ਕੇ ਜਿਨ੍ਹਾਂ ਨੇ ਸਾਰਾ ਲਾਹਾ ਪਾਰਟੀ ਤੋਂ ਲਿੱਤਾ, ਅਹੁਦੇ ਲਿੱਤੇ, ਮੰਤਰੀ ਬਣੇ, ਪੂਰਾ ਲਾਹਾ ਲਿੱਤਾ, ਤੇ ਜਦ ਮਾੜੇ ਦਿਨ ਆਏ ਤੇ ਆਪ ਦੀ ਵਾਸਤੇ ਨਿੱਜੀ ਸਵਾਰਥ ਵਾਸਤੇ ਰੂਲਿੰਗ ਪਾਰਟੀ ਦੇ ਨਾਲ ਜਾ ਖੜੇ। ਉਹ ਵੀ ਉਹ ਪਾਰਟੀ ਜਿਨ੍ਹਾਂ ਨੇ ਚਾਰ ਸਾਲ ਕੱਖ ਨਹੀਂ ਕੀਤਾ, ਨਾ ਪੰਚਾਇਤ ਨੂੰ ਦਵਾਨੀ ਗ੍ਰਾਂਟ ਦਿੱਤੀ, ਕਰਜ਼ਾ ਚਾੜਤਾ ਪੰਜਾਬ ਦੇ ਉੱਪਰ, ਸਾਡੀ ਦਿੱਤੀ ਹੋਈ ਸਹੂਲਤਾਂ ਸਾਰੀ ਬੰਦ ਕਰਤੀ, ਕਾਨੂੰਨ ਵਿਵਸਥਾ ਦੀ ਧੱਜੀਆਂ ਉਡਾ ਦਿੱਤੀਆਂ। ਇਹ ਇਹੋ ਜਿਹੀ ਪਾਰਟੀ 'ਚ ਚੜ੍ਹ ਗਿਆ ਕਿ ਅਖੀਰਲੇ ਚਾਰ ਛੇ ਮਹੀਨਿਆਂ 'ਚ ਮੈਂ ਚਾਰ ਪੈਸੇ ਕਮਾ ਕੇ ਆਪ ਦੀ ਜੇਬ ਭਰ ਲਾਂ, ਲੋਕੀ ਭਾੜ ਭਾੜ 'ਚ ਜਾਣ। ਤਾਂ ਬੜੀ ਦੁੱਖ ਦੀ ਗੱਲ ਹੈ ਤੇ ਲੋਕੀ ਮੂੰਹ ਤੋੜ ਜਵਾਬ ਜ਼ਰੂਰ ਇਸ ਝੂਠੀ ਆਮ ਆਦਮੀ ਪਾਰਟੀ ਨੂੰ ਦੇਣਗੇ। ਤੇ ਇਹ ਗੱਦਾਰ ਜਿਹੜੇ ਆਪਣੀ ਮਾਂ ਪਾਰਟੀ ਨੂੰ ਧੋਖਾ ਦੇ ਕੇ ਦੂਜੀ ਪਾਰਟੀਆਂ 'ਚ ਵੜ ਜਾਂਦੇ ਨਿੱਜੀ ਸਵਾਰਥ, ਉਹਨਾਂ ਨੂੰ ਵੀ ਲੋਕੀ ਧੋਖਾ ਦੇ।
ਦੇਖਣ ਜਾਇਆ ਕਿ ਪਿੰਡਾਂ ਦੇ ਵਿੱਚ ਸਰਪੰਚਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ, ਆਪਣੇ ਅਕਾਲੀ ਵਰਕਰਾਂ ਦੇ ਝੂਠੇ ਪਰਚੇ ਵੀ ਕਰਾਏ ਜਾ ਰਹੇ।
ਉਹ ਤਾਂ ਜੀ ਜਿਹੜੀ ਪਾਰਟੀ ਹੁਣ ਬੁਖਲਾਈ ਹੋਈ ਹੈ, ਰੂਲਿੰਗ ਪਾਰਟੀ ਜਿਨ੍ਹਾਂ ਨੇ ਕੱਖ ਕੰਮ ਨਹੀਂ ਕੀਤਾ, ਸਾਡੇ ਵਰਗਿਆਂ ਨੂੰ ਤਾਂ ਦਸ ਸਾਲ ਬਾਅਦ ਆ ਕੇ ਵੀ ਲੋਕਾਂ ਨੂੰ ਆਪਣੇ ਕੰਮ ਗਿਣਾਉਣ ਸ਼ੁਰੂ ਕਰੀਏ ਤੇ ਘੰਟਾ ਲੱਗ ਜਾਂਦਾ ਹੈ। ਇਹਨਾਂ ਦੇ ਕੋਲ ਗਿਣਾਉਣ ਵਾਸਤੇ ਹੀ ਕੁਝ ਨਹੀਂ ਹੈ, ਇਕੱਲੇ ਸਾਨੂੰ ਭੰਡਣ ਦੇ ਸਿਵਾ ਇਹਨਾਂ ਦੇ ਇਲਾਵਾ ਕੁਝ ਹੈ ਹੀ ਨਹੀਂ, ਕਿਉਂਕਿ ਕਰਜ਼ਾ ਚੜਾਉਣ ਤੋਂ ਬਜਾਏ ਹੋਰ ਇਹਨਾਂ ਨੇ ਕੰਮ ਤਾਂ ਕੀਤਾ ਨਹੀਂ, ਕਿਸੇ ਪਿੰਡ 'ਚ ਨਹੀਂ ਕੀਤਾ, ਕਿਸੇ ਵਰਗ ਨੂੰ ਕੋਈ ਸਹੂਲਤ ਨਹੀਂ ਦਿੱਤੀ। ਜਿਹਦੇ ਆ ਕੇ ਥੱਲੇ ਭੰਡਦੇ ਨੇ ਤੇ ਫਿਰ ਵੋਟਾਂ ਜਿੱਤਣ ਵਾਸਤੇ ਝੂਠ ਮਾਰਦੇ ਨੇ ਤੇ ਜ਼ੋਰ ਜ਼ਬਰ ਕਰਦੇ ਨੇ। ਅੱਜ ਜਦ ਤੁਸੀਂ ਐਸਐਸਪੀ ਪੁਲਿਸ ਦੀ ਇਹੋ ਜਿਹੀ ਲਗਾ ਦਿਓ, ਜਿਹਨੂੰ ਕਿਹਾ ਗਿਆ ਕਿ ਤੈਨੂੰ ਪ੍ਰਮੋਸ਼ਨ ਕਰਕੇ ਮੁਹਾਲੀ 'ਚ ਪੈਸੇ ਕਮਾਉਣ ਵਾਸਤੇ ਤੈਨੂੰ ਐਸਐਸਪੀ ਲਾਇਆ ਜਾਊਗਾ ਜੇ ਤਰਨ ਤਾਰਨ ਜਿੱਤੇ, ਤੇ ਫਿਰ ਇਹੋ ਜਿਹੀ ਐਸਐਸਪੀ ਨੇ ਫਿਰ ਜੇ ਪਰਚਿਆਂ ਦੀ ਹੇੜ ਨਹੀਂ ਲਾ ਦੇਣੀ ਤੇ ਹੋਰ ਕੀ ਕਰਨਾ। ਅੱਜ ਬੀਬੀ ਕੰਚਨਪ੍ਰੀਤ ਕੌਰ, ਜਿਹਨਾਂ ਤੋਂ ਵਿਰੋਧੀਆਂ ਦੇ ਤਾਂ ਧੀਆਂ ਭੈਣਾਂ ਦਾ ਸਤਿਕਾਰ ਕੀਤਾ ਜਾਂ ਝੂਠੇ ਪਰਚੇ ਇਹਨਾਂ ਤੱਕ ਨਹੀਂ ਬਖਸ਼ਿਆ ਹੈਗਾ, ਤਾਂ ਵਰਕਰਾਂ ਵਿਚਾਰਿਆਂ ਨੂੰ ਕੀ ਬਖਸ਼ਣਾ ਹੈਗਾ। ਤੇ ਮਨੀਸ਼ ਸਿਸੋਦੀਆ ਦਿੱਲੀ ਦੇ ਜਿਹੜੇ ਜ਼ਮਾਨਤੀ ਜੇਲ੍ਹ ਕੱਟ ਕੇ ਇੱਥੇ ਆ ਕੇ ਪੰਜਾਬ ਦੇ ਉੱਤੇ ਕਾਬਜ ਹੋਏ ਹੋਏ ਨੇ, ਜਿਹਦੇ ਭਰੀ ਸੰਗਤ ਵਿੱਚ ਸੀਐਮ ਦੇ ਸਾਹਮਣੇ ਕਹਿੰਦੇ ਸਾਮ ਦਾਮ ਦੰਡ ਭੇਦ ਝੂਠ ਸੱਚ ਜੋ ਕਰਨਾ ਹੈ ਕਰੋ ਜੀਤਨੇ ਕੇ ਲਈ, ਫਿਰ ਪੁਲਿਸ ਨੇ ਤਾਂ ਕਰਨਾ ਹੀ ਆ ਕੁਝ ਹੈਗਾ। ਤੇ ਫਿਰ ਕਾਨੂੰਨ ਵਿਵਸਥਾ ਦੇ ਹਾਲਾਤ ਪੰਜਾਬ 'ਚ ਜੋ ਕੋਈ ਪੰਜਾਬ ਦਾ ਕੋਈ ਬੰਦਾ ਬਾਹਰ ਨਿਕਲ ਕੇ ਕੋਈ ਸੁਰੱਖਿਅਤ ਹੈਗਾ? ਦਿਨ ਦਿਹਾੜੇ ਲੁੱਟਾਂ ਖੋਹਾਂ ਚੋਰੀਆਂ ਡਕੈਤੀਆਂ ਕਤਲ ਇਹ ਤਾਂ ਆਮ ਹੋ ਗਿਆ, ਕਿਉਂਕਿ ਆਪ ਹੀ ਲੀਡਰਸ਼ਿਪ ਹੀ ਆਪ ਬੋਲ ਰਹੀ ਕਿ ਆਹ ਸਾਰਾ ਕੁਝ ਕਰੋ। ਸੋ ਜਿਨ੍ਹਾਂ ਨੂੰ ਜ਼ੋਰ ਜ਼ਬਰ ਦੇ ਨਾਲ ਇਲੈਕਸ਼ਨ ਜਿੱਤਣੀ ਹੁੰਦੀ ਹੈ, ਮੈਂ ਤਾਂ ਸਭ ਤੋਂ ਵੱਡੀ ਹਾਰ ਹੀ ਇਹਨੂੰ ਗਿਣਦੀ ਹਾਂ।
ਠੀਕ ਹੈ, thank you ਜੀ, thank
ਲਾਸਟ ਤੇ ਲਾਸਟ ਤੇ ਲਾਸਟ ਤੇ ਕੀ ਅਪੀਲ ਕਰਨਾ ਚਾਹੁੰਦੇ ਹੋ ਅ, ਅ, ਹਲਕਾ ਤਰਨਤਾਰਨ ਦੇ ਲੋਕਾਂ ਨੂੰ?
ਮੈਂ।